ਇਸ ਕਰਕੇ ਪੁਲਸਾਰ ਨੂੰ ਕਹਨੇ ਆ ਭਾਈ ਦੇਖ ਕੇ ਬੈਰੀਕਡ ਕਿੱਥੇ ਰੋਕਣਗੇ ਯਾਦ ਨਹੀਂ ਜੰਮਿਆਂ ਨੂੰ ਤਾਂ ਮੋਹਿਮ ਏ ਏ ਏ ਸਪੀਕਰ ਯਾ ਅੱਜ ਹਮਲਾ ਕਰ ਪਾਈ ਮੋੜਿਆ ਗਿਆ ਓਹ 20 ਬੋਲਸ ਵਾਲੇ ਨੇ ਚਲੋ ਖੇਡੋ 20 ਬੋਲਸ ਵਾਲੇ ਕੀ ਅੱਜ ਲੜਗਾ ਖੇਡੋ ਓਏ ਬੋਲਿਆ 20 ਬੋਲਸ ਵਾਲੇ ਨੇ ਕੀ ਅੱਜ ਗਏ ਅੱਠਾਂ ਨਾਲ ਟਾਕੇ ਪੜਾ ਮਰੋ ਯਾਰ ਕੀ ਕਰਦਾ ਕੈਨੂੰ ਮੈਨੂੰ ਪੜਾ ਉਹਨਾਂ ਤੁਹਾਡੇ ਯਾਰ